ਪਹਿਲਾਂ ਹੀ ਇਹ ਗੱਲ ਹੈ ਵੀ ਜੰਗ ਜਿਹੜੀ ਲੱਗਣੀ ਨਾ ਹੀ ਲੱਗੇ।
ਕੀ ਉੱਥੋਂ ਦੇ ਲੋਕ ਜੰਗ ਚਾਹੁੰਦੇ ਨੇ?
ਹੁਣ ਇਹਨਾਂ ਨਹੀਂ ਪੁੱਤ ਮੈਨੂੰ ਪਤਾ ਵੀ ਉਹ ਚਾਹੁੰਦੇ ਨੇ ਕਿ ਨਹੀਂ, ਆਪਾਂ ਨਹੀਂ।
ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਉਣ ਲਈ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਿਧੀ ਚੰਦ ਛੀਨਾ ਵਿਖੇ। ਕਰੀਬ ਇੱਕ ਕਿਲੋਮੀਟਰ ਦੂਰ ਹੈ ਇੱਥੋਂ ਪਾਕਿਸਤਾਨ ਬਾਰਡਰ।
ਉਦੋਂ ਮੁੜ ਕੇ ਉਦੋਂ ਬਾਅਦ ਜੰਗ ਜਿਹੜਾ ਲੱਗਾ, ਉਹਨਾਂ ਸਾਨੂੰ ਭਜਾ ਤਾ ਤੇ ਅਸੀਂ ਮੁਸ਼ਕਲ ਦੇ ਵਿੱਚ ਫਸੇ ਰਹੇ। ਅਸੀਂ ਦੋ ਸਾਲ ਬਾਹਰ ਧ- ਧੱਕੇ ਧੋੜੇ ਖਾਂਦੇ ਰਹੇ, ਸਾਨੂੰ ਬਹੁਤ ਮੁਸ਼ਕਲ ਆਈ ਉਦੋਂ। ਤੇ ਜੇ ਰੋਟੀ ਮਿਲਣੀ ਨਾ ਮਿਲਣੀ, ਪਾਣੀ ਮਿਲਣਾ ਨਾ ਮਿਲਣਾ, ਤੇ ਅਸੀਂ ਤਾਂ ਚਾਹੁੰਦੇ ਵੀ ਜੰਗ ਨਾ ਹੀ ਲੱਗੇ।
ਪਾਕਿਸਤਾਨ ਦੇ ਕੁਝ ਏਰੀਏ ਦੇ ਉੱਤੇ ਇਸ ਛੀਨੇ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਆ ਲੁੱਟਮਾਰ ਕੀਤੀ ਗਈ ਸੀ।
ਹਾਂ, ਪਹਿਲਾਂ ਆਪਣਿਆਂ ਨੇ ਕੀਤੀ ਤੇ ਮੁੜ ਕੇ ਜਦੋਂ ਅਸੀਂ ਬਹਿ ਗਏ ਤੇ ਜਦੋਂ ਉਹਨਾਂ ਦੀ ਵਾਰੀ ਆਈ, ਉਹ ਸਭ ਕੁਝ ਲੈ ਗਏ, ਸਭ ਕੁਝ ਪੁੱਟ ਕੇ, ਜੋ ਦਰਖਤ ਜੋ ਕੁਛ, ਉਹਨਾਂ ਕੁਛ ਨਹੀਂ ਛੱਡਿਆ, ਉਹਨਾਂ ਕੋਲ ਰੂੜੀ ਵੀ ਨਹੀਂ ਛੱਡੀ।
ਪਹਿਲਾਂ ਇਹਨਾਂ ਆਪਣੇ ਕੀ ਪੰਜ ਸਾਲ ਨਹੀਂ ਉਹਨਾਂ ਨੇ ਬਹੁਤ
ਜਿਹੜੇ ਹੁਣ ਅਹ, ਹਾਲਾਤ ਬਣੇ ਹੋਏ ਨੇ ਫੇਰ ਦੁਬਾਰਾ
ਹੁਣ ਦੁਬਾਰਾ ਜਿਹੜੇ ਹੁਣ ਫੇਰ ਸਾਨੂੰ ਮੁਸ਼ਕਲ ਹੋ ਗਈ ਬਹੁਤ ਵੀ ਵੀ ਕਿੱਧਰ ਜਾਵਾਂਗੇ, ਕਿੱਧਰ ਬੱਚੇ ਖੜਾਂਗੇ, ਕਿੱਧਰ ਮਾਲ ਡੰਗਰ ਖੜਾਂਗੇ, ਕਿੱਧਰ ਨਾ ਕੋਈ ਆਟਾ ਨਾ ਦਾਣਾ ਨਾ ਕੋ ਕੋਲ, ਤੇ ਕਿੱਥੋਂ ਅਸੀਂ ਖਾਵਾਂਗੇ? ਅਸੀਂ ਕਿਹੜੀ ਬਾਜੀ ਟੋਪੀ ਕੀਤੀ ਹੈ।
ਜਿਹੜੀ ਆ ਸੁਣੀ ਹੋਈ ਗੱਲ ਤੁਸੀਂ ਜਦੋਂ ਮਹਿਸੂਸ ਕਰਦੇ ਹੋ, ਦਿਲ ਤਾਂ ਉਦੋਂ ਵੀ ਦਹਿਲ ਜਾਂਦਾ ਏ, ਪਰ ਹੁਣ ਫੇਰ ਹਾਲਾਤ ਬਣੇ ਹੋਏ ਨੇ ਜੰਗ ਦੇ।
ਕਰ ਕਤਰ ਕੇ ਮਾੜੇ ਚੰਗੇ ਕੰਮ ਮਤਲਬ ਕਮਰੇ ਪਾਏ ਆ, ਤੇ ਜੇ ਨੁਕਸਾਨ ਹੋ ਜੇ ਤੇ ਫਿਰ ਕਿਸੇ ਡਰ ਤੇ ਹੁੰਦਾ ਹੀ ਆ ਮਤਲਬ ਘਰੋਂ ਜਾਣ ਦਾ ਵੀ। ਹੁਣ ਕਿਹੜਾ ਕਿਹੜਾ ਸਮਾਨ ਘਰੋਂ ਚੁੱਕ ਕੇ ਖੜਾ, ਕਿੱਥੇ ਖੜਾਂਗੇ?
ਇਕਹੱਤਰ ਤੇ ਪੈਂਹਠ ਦੀ ਜੰਗ ਵੇਲੇ ਤੁਹਾਡੀ ਉਮਰ ਕਿੰਨੀ ਸੀ?
ਉਦੋਂ ਛੋਟੇ ਜਿਹੇ ਹੀ ਹਾਂ।
ਉੱਨੀ ਸੌ ਪੈਂਹਠ ਔਰ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਤੁਸੀਂ ਅਹ, ਕਿੰਨੀ ਉਮਰ ਸੀ ਉਸ ਵਕਤ ਤੁਹਾਡੀ?
ਹਾਂ, ਪੰਦਰਾਂ ਸਾਲ ਦੀ। ਲਾਹੌਰ ਸੀ ਦਾ ਸੌਦਾ ਲੈਣ ਜਾਂਦੀ ਰਹੀ ਨਾਲ
ਅੱਛਾ ਜੀ।
ਮਾਂ ਪਿਓ ਦੇ ਨਾਲ।
ਹਾਂਜੀ।
ਹੈ ਉੱਥੇ ਇਹੀ ਜਾਂਦੇ ਰਹੇ ਆ, ਮਤਲਬ ਘਰਾਂ ਦੇ ਵਿੱਚ ਚੌਂਕੀਦਾਰਾ ਸੀ ਹੈ ਗਾਹ ਮੇਰੇ ਬਾਪ ਦਾ ਵੀ, ਤੇ ਉਹ ਉੱਥੇ ਨਾਂ ਨੂੰ ਦਰਜ ਕਰਨ ਨਾਲ ਜਾਂਦੇ ਰਹੇ।
ਅੱਛਾ ਜੀ।
ਹੈ ਦਾਣਾ ਫੱਕਾ ਲਿਆਉਂਦੇ ਰਹੇ। ਹੈ ਇਸੇ ਤਰ੍ਹਾਂ ਮੁੜ ਕੇ ਬਹਿਣ ਉੱਠਣ ਹੋ ਗਿਆ, ਮੁੜ ਕੇ ਫਿਰ ਜੰਗ ਲੱਗਾ ਤੇ ਅਸੀਂ ਉਧਰੋਂ ਖੇਮ ਕਰਨ ਆ ਗਏ।
ਅੱਛਾ ਜੀ।
ਆ ਅਸੀਂ ਤੰਬੂ ਲਾ ਕੇ ਬਹਿ ਜਾਂਦੇ ਸਾਂ ਤੇ ਕਾਨੇ ਭੰਨ ਕੇ ਕਾਨਿਆਂ ਦੀ ਛੱਤ ਪਾ ਲੈਣੀ, ਕੰਧਾਂ ਕਰ ਲੈਣੀਆਂ, ਕੱਚੀਆਂ ਰਤੇ ਦੀਆਂ ਕਰ ਲੈਣੀਆਂ, ਤੇ ਕੁੜੀਆਂ ਨੇ ਮਿੱਟੀ ਲੈਣ ਜਾਣਾ ਤੇ ਮਿੱਟੀ ਦੇ ਥੋਬੇ ਲਾ ਲਾ ਕੇ ਤੇ ਘਰ ਬਣਾ ਲੈਣਾ।
ਕਿਹੋ ਜਿਹਾ ਉਹਨਾਂ ਦਾ ਸੁਭਾਅ ਸੀਗਾ, ਮਿਲਣ ਵਰਤਣ ਵਾਲੇ ਸੀ ਜਾਂ?
ਸੁਭਾਅ ਤਾਂ ਲੜਕੀਆਂ ਤਾਂ ਬ- ਬਰਛੀਆਂ ਤੇ ਟੰਗ ਕੇ ਘੁਮਾ ਦਿੰਦੇ ਸੀ, ਹੈ ਦੇ ਸੀ, ਬੇਇੱਜ਼ਤੀ ਕਰਦੇ ਸੀ, ਪਰ ਉਹ ਬੇਇੱਜ਼ਤੀ ਹੁਣ ਚੱਲ ਸਾਥੋਂ ਝੱਲੀ ਨਹੀਂ ਜਾਂਦੀ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਨਾਜ਼ੁਕ ਹਾਲਾਤ ਬਣੇ ਹੋਏ ਨੇ ਭਾਰਤ ਪਾਕ ਦੇ ਸਬੰਧਾਂ ਦੇ ਵਿੱਚ, ਕਿਉਂਕਿ ਪਹਿਲਗਾਮ ਦੇ ਵਿੱਚ ਪਿਛਲੇ ਦਿਨੀ ਇੱਕ ਅੱਤਵਾਦੀ ਹਮਲਾ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਮਾਸੂਮ ਲੋਕਾਂ ਦੀ ਜਾਨ ਚਲੀ ਗਈ ਸੀ, ਜਿਸ ਤੋਂ ਬਾਅਦ ਹਾਲਾਤ ਬਾਰਡਰ ਏਰੀਆ ਦੇ ਵਿੱਚ ਨਾਜ਼ੁਕ ਬਣੇ ਹੋਏ ਨੇ ਔਰ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਉਣ ਲਈ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਿਧੀ ਚੰਦ ਛੀਨਾ ਵਿਖੇ, ਜਿੱਥੇ ਉੱਨੀ ਸੌ ਪੈਂਹਠ ਦੇ ਵਿੱਚ ਇਸ ਪਿੰਡ ਦੇ ਲੋਕਾਂ ਵੱਲੋਂ ਪਾਕਿਸਤਾਨ ਦੇ ਕੁਝ ਹਿੱਸੇ ਤੇ ਕਬਜ਼ਾ ਕੀਤਾ ਗਿਆ ਸੀ ਔਰ ਉਸ ਮੁਤਾਬਕ ਦੱਸਣ ਅਨੁਸਾਰ ਕੁਝ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਉਸ ਵਕਤ ਬਹੁਤ ਸਾਰੀ ਲੁੱਟਮਾਰ ਕੀਤੀ ਗਈ ਸੀ ਪਾਕਿਸਤਾਨ ਦੇ ਕੁਝ ਏਰੀਏ ਦੇ ਵਿੱਚੋਂ, ਜਿਸ ਕਰਕੇ ਇਹ ਪਿੰਡ ਸੁਰਖੀਆਂ ਦੇ ਵਿੱਚ ਰਿਹਾ, ਉਹਨਾਂ ਦੇ ਨਿਸ਼ਾਨੇ ਤੇ ਸੀ, ਹਿੱਟ ਲਿਸਟ ਤੇ ਸੀ ਕਿ ਜੇਕਰ ਇਹ ਪਿੰਡ ਦਾ ਮੌਕਾ ਮਿਲਿਆ ਤਾਂ ਇਸ ਪਿੰਡ ਨੂੰ ਜ਼ਰੂਰ ਸਬਕ ਸਿਖਾਇਆ ਜਾਵੇਗਾ। ਜਿਸ ਕਰਕੇ ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਤੋਂ ਜਦੋਂ ਪਾਕਿਸਤਾਨ ਦੇ ਨਾਲ ਜੰਗ ਲੱਗਦੀ ਹੈ ਤਾਂ ਪਾਕਿਸਤਾਨ ਵੱਲੋਂ ਇਸ ਪਿੰਡ ਦੇ ਉੱਪਰ ਕਬਜ਼ਾ ਕਰ ਲਿਆ ਜਾਂਦਾ। ਇਸ ਵਕਤ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਵੀ ਦੇਖ ਲਓ, ਕੁਝ ਹੀ ਦੂਰੀ ਤੇ ਇੱਥੋਂ ਚੌਂਕੀ ਸਥਿਤ ਹੈ ਔਰ ਕਰੀਬ ਇੱਕ ਕਿਲੋਮੀਟਰ ਦੂਰ ਹੈ ਇੱਥੋਂ ਪਾਕਿਸਤਾਨ ਬਾਰਡਰ ਔਰ ਬਿਲਕੁਲ ਸੀਮਾ ਦੇ ਉੱਪਰ ਮੌਜੂਦ ਹੈ ਇਹ ਪਿੰਡ। ਔਰ ਜਦੋਂ ਉੱਨੀ ਸੌ ਇਕਹੱਤਰ ਦੇ ਵਿੱਚ ਇਸ ਪਿੰਡ ਦੇ ਉੱਪਰ ਕਬਜ਼ਾ ਕਰ ਲਿਆ ਜਾਂਦਾ ਹੈ ਪਾਕਿਸਤਾਨ ਵੱਲੋਂ ਤਾਂ ਡੇਢ ਸਾਲ ਇਹ ਪਿੰਡ ਪਾਕਿਸਤਾਨ ਦੇ ਕਬਜ਼ੇ ਵਿੱਚ ਰਹਿੰਦਾ ਹੈ ਔਰ ਇੱਥੋਂ ਦੇ ਲੋਕ ਬਹੁਤ ਸਾਰੀਆਂ ਮੁਸ਼ਕਲਾਂ ਦੇ ਨਾਲ ਜੂਝੇ ਔਰ ਦਰ ਦਰ ਦੀਆਂ ਠੋਕਰਾਂ ਖਾਧੀਆਂ ਔਰ ਜਦੋਂ ਵਾਪਸ ਆਉਂਦੇ ਨੇ ਤਾਂ ਇਹ ਪਿੰਡ ਬਿਲਕੁਲ ਤਹਿਸ ਨਹਿਸ ਮਿਲਦਾ ਹੈ। ਜ਼ਿੰਦਗੀ ਨੂੰ ਦੁਬਾਰਾ ਲੀਹ ਤੇ ਲਿਆਉਣ ਵਾਸਤੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਉਹ ਲੋਕ ਜਦੋਂ ਗੱਲਬਾਤ ਕੀਤੀ ਅਸੀਂ ਤਾਂ ਉਹ ਲੋਕ ਦੱਸਦੇ ਨੇ ਕਿ ਕਿਹੋ ਜਿਹੇ ਹਾਲਾਤ ਸਨ ਔਰ ਹੁਣ ਇਸ ਵਕਤ ਜੇਕਰ ਜੰਗ ਲੱਗਦੀ ਹੈ ਤਾਂ ਉਹਨਾਂ ਲੋਕਾਂ ਨੂੰ ਫਿਰ ਤੋਂ ਉਹਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪਏਗਾ, ਜਿਸ ਕਰਕੇ ਬਾਰਡਰ ਏਰੀਆ ਦੇ ਨਜ਼ਦੀਕ ਜੋ ਪਿੰਡ ਵਸੇ ਹੋਏ ਨੇ ਉਹ ਸਹਿਮ ਦੇ ਵਿੱਚ ਨੇ, ਡਰ ਦੇ ਵਿੱਚ ਨੇ ਕਿ ਆਖਰ ਕਿੱਧਰ ਨੂੰ ਜਾਣਗੇ। ਆਓ ਦਿਖਾਉਂਦੇ ਆ ਪੂਰੀ ਗੱਲਬਾਤ ਤੁਹਾਨੂੰ ਔਰ ਇਹ ਹਾਲਾਤ ਕੀ ਨੇ ਇਸ ਵਕਤ ਪਿੰਡ ਦੇ। ਬਾਰਡਰ ਤੋਂ ਕਰੀਬ ਇੱਕ ਕਿਲੋਮੀਟਰ ਦੂਰ ਹੈ ਪਿੰਡ ਛੀਨਾ, ਬਿਧੀ ਚੰਦ ਛੀਨਾ ਇਤਿਹਾਸਕ ਪਿੰਡ ਹੈ, ਜਿਸ ਨੇ ਉੱਨੀ ਸੌ ਪੈਂਹਠ ਦੀ ਭਾਰਤ ਪਾਕ ਜੰਗ ਦਾ ਸੰਤਾਪ ਝੱਲਿਆ, ਉੱਨੀ ਸੌ ਇਕਹੱਤਰ ਦੀ ਭਾਰਤ ਪਾਕ ਜੰਗ ਦਾ ਸੰਤਾਪ ਝੱਲਿਆ ਔਰ ਇਸ ਵਕਤ ਪਹਿਲਗਾਮ ਦੇ ਵਿੱਚ ਹੋਏ ਘਟਨਾਕ੍ਰਮ ਤੋਂ ਬਾਅਦ ਜੋ ਹਾਲਾਤ ਬਣੇ ਹੋਏ ਨੇ, ਬਾਰਡਰ ਦੇ ਪਿੰਡਾਂ ਦੇ ਵਿੱਚ ਸਹਿਮ ਦਾ ਮਾਹੌਲ ਆ, ਲੋਕ ਡਰੇ ਹੋਏ ਨੇ ਔਰ ਆਮ ਜਨਤਾ ਹੈ ਜਿਹੜੀ ਕਦੇ ਵੀ ਜੰਗ ਨਹੀਂ ਚਾਹੁੰਦੀ। ਅਜਿਹੇ ਹੀ ਕੁਝ ਭਾਵ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਪਹੁੰਚੇ ਹਾਂ ਪਿੰਡ ਬਿਧੀ ਚੰਦ ਛੀਨਾ, ਇਹ ਬਾਰਡਰ ਤੋਂ ਕੁਝ ਹੀ ਦੂਰੀ ਤੇ। ਇਹ ਤੁਸੀਂ ਦੇਖ ਸਕਦੇ ਹੋ, ਇਸ ਵਕਤ ਇਸ ਸਥਾਨ ਤੇ ਪਹੁੰਚੇ ਹਾਂ, ਇਸ ਪਿੰਡ ਦੇ ਵਿੱਚ ਪਹੁੰਚੇ ਹਾਂ ਜਿਸ ਨੇ ਉੱਨੀ ਸੌ ਪੈਂਹਠ ਦੇ ਵਿੱਚ ਵੱਡਾ ਸੰਤਾਪ ਝੱਲਿਆ ਸੀ। ਇੱਕ ਵਾਰ ਇਹਨਾਂ ਦੇ ਵੱਲੋਂ ਪਾਕਿਸਤਾਨ ਦੇ ਕੁਝ ਪਿੰਡਾਂ ਦੇ ਵਿੱਚ ਲੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਆ ਉਹਨਾਂ ਵੱਲੋਂ ਇਹਨਾਂ ਦੇ ਉੱਪਰ ਹਮਲਾ ਕਰਕੇ ਇਹ ਪਿੰਡ ਕਰੀਬ ਡੇੜ ਸਾਲ ਪਾਕਿਸਤਾਨ ਦੇ ਕਬਜ਼ੇ ਦੇ ਵਿੱਚ ਰਿਹਾ ਹੈ। ਔਰ ਇਸ ਵਕਤ ਜਿਹੜੇ ਹਾਲਾਤ ਬਣੇ ਹੋਏ ਨੇ, ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਏਸੀ ਵਾਲੇ ਕਮਰੇ ਦੇ ਵਿੱਚ ਬੈਠ ਕੇ ਜੰਗ ਦਾ ਐਲਾਨ ਕਰ ਦੇਣਾ, ਇਹ ਉਹ ਲੋਕ ਨਹੀਂ ਜਾਣਦੇ ਕਿ ਆਖਰ ਆਮ ਜਨਤਾ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਵਕਤ ਬਾਰਡਰ ਦੇ ਨਜ਼ਦੀਕ ਜਿਹੜੇ ਵੀ ਪਿੰਡ ਨੇ, ਉੱਥੋਂ ਦੇ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ ਕਿ ਜੇਕਰ ਦੁਬਾਰਾ ਉਹ ਹਾਲਾਤ ਦੇਖਣ ਚਾਹੁੰਦੇ ਨੇ ਜਾਂ ਉਹਨਾਂ ਹਾਲਾਤਾਂ ਦੇ ਵਿੱਚ ਜੂਝਣਾ ਪੈਂਦਾ ਏ ਤਾਂ ਇਹਨਾਂ ਦਾ ਕੀ ਬਣੇਗਾ। ਸਾਡੇ ਨਾਲ ਕੁਝ ਬਜ਼ੁਰਗ ਨੇ ਜਿਨ੍ਹਾਂ ਨੇ ਉਸ ਲੜਾਈ ਨੂੰ ਅੱਖੀਂ ਵੇਖਿਆ ਏ, ਅੱਖੀਂ ਡਿੱਠਾ ਏ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਪੂ ਜੀ?
ਬਲਵੀਰ ਸਿੰਘ।
ਕਿੰਨੀ ਉਮਰ ਹੋ ਚੁੱਕੀ ਹੈ?
ਸੱਤਰ।
ਔਰ ਉੱਨੀ ਸੌ ਪੈਂਹਠ ਦੀ ਜਦੋਂ ਜੰਗ ਲੱਗੀ ਸੀ ਉਸ ਵਕਤ ਉਮਰ ਕਿੰਨੀ ਸੀ?
ਉੱਨੀ ਸੌ ਪੈਂਹਠ ਦੀ ਵੀ ਜਿਹੜੀ ਪਹਿਲਾਂ ਲੱਗੀ ਸੀ, ਪਹਿਲਾਂ ਜੰਗ ਲੱਗੀ ਸੀ ਤੇ ਆਪਣੇ ਇੱਧਰ ਲੰਘ ਗਏ ਤੜਕੇ।
ਹਾਂਜੀ,
ਉਹ ਨਹੀਂ ਨਹੀਂ, ਉਮਰ ਕਿੰਨੀ ਆ?
ਉਮਰ ਸੱਤਰ ਦੱਸਤੀ ਉਹਨਾਂ ਨੂੰ।
ਹਾਂਜੀ ਹਾਂਜੀ।
ਇੱਧਰ ਲੰਘ ਗਏ ਤੇ ਉਦੋਂ ਮੁੜ ਕੇ ਉਦੋਂ ਬਾਅਦ ਜੰਗ ਜਿਹੜਾ ਲੱਗਾ, ਉਹਨਾਂ ਸਾਨੂੰ ਭਜਾ ਤਾ ਤੇ ਅਸੀਂ ਮੁਸ਼ਕਲ ਦੇ ਵਿੱਚ ਫਸੇ ਰਹੇ। ਅਸੀਂ ਡੂਢ ਸਾਲ ਬਾਹਰ ਧੱਕੇ ਧੋੜੇ ਖਾਂਦੇ ਰਹੇ, ਸਾਨੂੰ ਬਹੁਤ ਮੁਸ਼ਕਲ ਆਈ ਤੇ ਜੇ ਰੋਟੀ ਮਿਲਣੀ ਨਾ ਮਿਲਣੀ, ਪਾਣੀ ਮਿਲਣਾ ਨਾ ਮਿਲਣਾ, ਤੇ ਅਸੀਂ ਤਾਂ ਚਾਹੁੰਦੇ ਵੀ ਜੰਗ ਨਾ ਹੀ ਲੱਗੇ।
ਇਹ ਜਦੋਂ ਪੈਂਹਠ ਦੀ ਜੰਗ ਲੱਗਦੀ, ਇੱਕ ਵਾਰ ਕਿਹਾ ਗਿਆ ਨਾ ਵੀ ਪਾਕਿਸਤਾਨ ਦੇ ਕੁਝ ਏਰੀਏ ਦੇ ਉੱਤੇ ਇਸ ਛੀਨੇ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਆ ਲੁੱਟਮਾਰ ਕੀਤੀ ਗਈ ਸੀ।
ਹਾਂ, ਉਹ ਲੁੱਟ ਮਾਰ ਕੀਤੀ ਗਈ, ਪਹਿਲਾਂ ਉਹਨਾਂ ਕੀਤੀ, ਪਹਿਲਾਂ ਆਪਣਿਆਂ ਨੇ ਕੀਤੀ ਤੇ ਮੁੜ ਕੇ ਜਦੋਂ ਅਸੀਂ ਬਹਿ ਗਏ ਤੇ ਜਦੋਂ ਉਹਨਾਂ ਦੀ ਵਾਰੀ ਆਈ ਤੇ ਉਹ ਸਭ ਕੁਛ ਲੈ ਗਏ, ਸਭ ਕੁਛ ਪੁੱਟ ਕੇ, ਜੋ ਦਰਖਤ ਜੋ ਕੁਛ ਉਹਨਾਂ ਕੁਛ ਨਹੀਂ ਛੱਡਿਆ।
ਪਹਿਲਾਂ ਇਹਨਾਂ ਆਪਣੇ ਕੀਤੀ। ਪੰਜ ਸਾਲ ਨਹੀਂ ਉਹਨਾਂ ਨੇ ਫਿਰ ਵੋਟ ਵੋਟ ਉਹਨਾਂ ਪੈਸੇ ਮੰਗੇ।
ਉਹਨਾਂ ਕੋਲ ਰੂੜੀ ਵੀ ਨਹੀਂ ਛੱਡੀ, ਨਾ ਕੋਈ ਇੱਟ ਨਾ ਵੱਟਾ ਨਾ ਰੂੜੀ, ਕੱਖ ਨਹੀਂ ਛੱਡਿਆ।
ਉਹ ਕਿੰਨਾ ਚਿਰ ਤੱਕ? ਡੇਢ ਸਾਲ ਤੱਕ ਇੱਥੇ,
ਡੇਢ ਡੇਢ ਸਾਲ ਤੱਕ ਰਿਹਾ ਜਦੋਂ ਉਹਨਾਂ ਦੇ ਕਬਜ਼ੇ।
ਫਿਰ ਇਹ ਪਿੰਡ ਦੇ ਜਿਹੜੇ ਲੋਕ ਸੀ ਉਹ ਕਿੱਥੇ ਰਹੇ?
ਉਹ ਰਹੇ ਨੇ ਆਪਣੇ ਗੱਗੋ ਬੂਹੇ ਤੰਬੂ ਲੱਗੇ ਸੀ ਤੇ ਬਾਕੀ ਕੋਈ ਅੰਗੀ ਸਾਕੀ ਧੱਕੇ ਖਾਂਦੇ ਰਹੇ ਡੰਗਰ ਵੱਛੇ ਵਾਲੇ, ਨਹੀਂ ਉਹਨਾਂ ਦਾ ਸੂਤਰ, ਉਹਨਾਂ ਮਾਲ ਡੰਗਰ ਨੂੰ ਕਿੱਥੋਂ ਪੱਠਾ ਟੱਕਾ ਪਾਉਂਦੇ।
ਇਸ ਤਰ੍ਹਾਂ ਸਾਨੂੰ ਮੁਸ਼ਕਲਾਂ ਬਹੁਤ ਆਈਆਂ।
ਤੇ ਤੁਸੀਂ ਕਿੱਥੇ ਰਹੇ ਉਸ ਦੌਰਾਨ? ਇੱਕ
ਅਸੀਂ ਰਹੇ ਉਹ ਪਹਿਲਾਂ ਮੁਗਲ ਚੱਕ, ਫਿਰ ਅਹ, ਆਪਣੇ ਤਰਨ ਤਾਰਨ ਆਪਣੇ ਰਹੇ, ਫਿਰ ਅਸੀਂ ਚਲੇ ਗਏ ਆਪਣੇ ਆਹ ਕੀ ਪਿੰਡ ਦਾ ਪਿਰੰਗੜੀ। ਤਿੰਨਾਂ ਪਿੰਡਾਂ ਦੇ ਵਿੱਚ ਮੈਂ ਡੰਗਰ ਖੜੇ ਆ, ਨਹੀਂ ਗੁਜ਼ਾਰਾ ਹੁੰਦਾ ਤੇ ਡੰਗਰਾਂ ਦੇ ਨਾਲ ਧੱਕੇ ਧੋੜੇ ਖਾਂਦਾ ਫਿਰਦੇ ਰਿਹਾ।
ਜਦੋਂ ਆਪਣੇ ਪਿੰਡ ਵਾਪਸ ਆਉਣ ਦਾ ਮੌਕਾ ਮਿਲਿਆ ਫਿਰ?
ਫਿਰ ਅਸੀਂ ਲ- ਡੰਗਰ ਲਿਆਂਦੇ ਪਿੰਡ, ਇਹਨਾਂ ਆਖਿਆ ਵੀ ਵੀ ਸੱਤਿਆ ਤੁਸੀਂ ਇੰਜ ਕਰੋ, ਸੱਤਿਆ ਨੂੰ ਜਿਹੜੇ ਗੋਲ ਸਾਹਿਬ ਨੇ ਆਖਿਆ ਵੀ ਮੈਂ ਕੋਈ ਪੈਸਾ ਨਹੀਂ ਦੇਣਾ ਜਿੰਨਾ ਚਿਰ ਤੁਸੀਂ ਪਿੰਡ ਨਾਲ ਸਾਰੇ ਆਓ। ਫਿਰ ਅਸੀਂ ਪਿੰਡ ਆਏ ਤੇ ਫਿਰ ਸਾਨੂੰ ਪੈਸਾ ਟਕਾ ਜੋੜਨ ਲੱਗਾ ਜਿਹੜੀ ਦਿੰਦੇ ਤਨਖਾਹ।
ਡ- ਡਰ ਨਹੀਂ ਸੀ ਲੱਗਦਾ ਕਿ ਜੇ ਦੁਬਾਰਾ ਪਿੰਡ ਦੇ ਵਿੱਚ ਆਏ ਫਿਰ ਦੁਬਾਰਾ ਹਮਲਾ ਹੋ ਗਿਆ ਜਾਂ ਕੋਈ ਅਜਿ- ਇਹੋ ਜਿਹਾ?
ਡਰ ਸਾਨੂੰ ਜਦੋਂ ਹੁਣ ਵੀ ਬੈਠੇ ਤਾਂ ਵੀ ਡਰ ਹੈ, ਨਹੀਂ ਅਹ ਜਾਂ ਚਲੇਗਾ ਤਾਂ ਵੀ ਡਰ। ਹੁਣ ਅਸੀਂ ਜਾਈਏ ਕਿੱਧਰ, ਜਾਂ ਅਸੀਂ ਆਪਣੇ ਘਰੇ ਹੀ ਹੁਣ ਰਹਿਣਾ।
ਤੇ ਜਿਹੜੇ ਹੁਣ ਅ, ਹਾਲਾਤ ਬਣੇ ਹੋਏ ਨੇ ਫਿਰ ਦੁਬਾਰਾ?
ਹੁਣ ਦੁਬਾਰਾ ਜਿਹੜੇ ਹੁਣ ਫੇਰ ਸਾਨੂੰ ਮੁਸ਼ਕਲ ਹੋ ਗਈ ਬਹੁਤ ਵੀ ਵੀ ਕਿੱਧਰ ਜਾਵਾਂਗੇ, ਕਿੱਧਰ ਬੱਚੇ ਖੜਾਂਗੇ, ਕਿੱਧਰ ਮਾਲ ਡੰਗਰ ਖੜਾਂਗੇ, ਕਿੱਧਰ ਨਾ ਕੋਈ ਆਟਾ ਨਾ ਦਾਣਾ ਨਾ ਕੋ ਕੋਲ ਤੇ ਕਿੱਥੋਂ ਅਸੀਂ ਖਾਵਾਂਗੇ? ਅਸੀਂ ਕਿਹੜੀ ਬਾਜੀ ਟੋਪੀ ਕੀਤੀ ਹੈ।
ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਹਾਲਾਤ ਰਹੇ ਨੇ ਜਦੋਂ ਪਾਕਿਸਤਾਨ ਵੱਲੋਂ ਇਸ ਪਿੰਡ ਦੇ ਉੱਪਰ ਕਬਜ਼ਾ ਕਰ ਲਿਆ ਜਾਂਦਾ ਹੈ ਤਾਂ ਡੇਢ ਸਾਲ ਤੱਕ ਇੱਥੋਂ ਦੇ ਜਿਹੜੇ ਵਸਨੀਕ ਨੇ ਉਹ ਦਰ-ਦਰ ਦੀਆਂ ਠੋਕਰਾਂ ਖਾਂਦੇ ਨੇ। ਫਿਰ ਜਦੋਂ ਵਾਪਸ ਆਉਣ ਦਾ ਮੌਕਾ ਮਿਲਦਾ ਏ ਤਾਂ ਇਹ ਪਿੰਡ ਇੱਕਦਮ ਕਹਿੰਦੇ ਨੇ ਤਹਿਸ ਨਹਿਸ ਕਰ ਦਿੱਤਾ ਗਿਆ ਸੀ ਉਹਨਾਂ ਵੱਲੋਂ।
ਉਹਨਾਂ ਵੱਲੋਂ ਉਹਨਾਂ ਕੁਛ ਨਹੀਂ ਛੱਡਿਆ, ਪਿੰਡ ਐ ਤੈਅ ਕਰਤਾ, ਅਸੀਂ ਆਪਣੇ ਘਰ ਵੀ ਨਹੀਂ ਪਛਾਣ ਸਕਦੇ।
ਔਰ ਇਸ ਵਕਤ ਨੌਜਵਾਨ ਵੀਰ ਵੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਬਜ਼ੁਰਗਾਂ ਤੋਂ ਕੁਝ ਗੱਲਾਂ ਸੁਣੀਆਂ ਹੋਣਗੀਆਂ ਤੁਸੀਂ ਬਜ਼ੁਰਗਾਂ ਤੋਂ, ਔਰ ਕਿਹੋ ਜਿਹੇ ਹਾਲਾਤ ਦੱਸਦੇ ਨੇ ਉਸ ਵਕਤ?
ਹਾਲਾਤ ਇਦਾਂ ਦੇ ਹੀ, ਮਤਲਬ ਇਹੋ ਦੱਸਦੇ ਆ ਵੀ ਪਿੰਡ ਸਾਰਾ ਤਹਿਸ ਨਹਿਸ ਕਰਕੇ ਤੇ ਬੰਬਾਂ ਨੇ, ਮਤਲਬ ਜਦੋਂ ਆਏ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਕਮਰਾ ਕਿਸੇ ਦਾ, ਕਿੱਥੇ ਆ ਕਿੱਥੇ ਨਹੀਂ, ਇਹੋ ਕੁਛ ਹੀ ਦੱਸਦੇ ਆ।
ਇੱਕ ਜਿਹੜੀ ਆ ਸੁਣੀ ਹੋਈ ਗੱਲ ਤੁਸੀਂ ਜਦੋਂ ਮਹਿਸੂਸ ਕਰਦੇ ਹੋ, ਦਿਲ ਤਾਂ ਉਦੋਂ ਵੀ ਦਹਿਲ ਜਾਂਦਾ ਏ, ਪਰ ਹੁਣ ਫੇਰ ਹਾਲਾਤ ਬਣੇ ਹੋਏ ਨੇ ਜੰਗ ਦੇ।
ਹਾਂਜੀ, ਦਿਲ ਤਾਂ ਡਹਿਲਦਾ ਹੀ ਆ, ਮਤਲਬ ਹੁਣ ਇੰਨਾ ਮਤਲਬ ਕਰ ਕਤਰ ਕੇ ਮਾੜੇ ਚੰਗੇ ਕੰਮ ਮਤਲਬ ਕਮਰੇ ਪਾਏ ਆ ਤੇ ਜੇ ਨੁਕਸਾਨ ਹੋ ਜੇ ਤੇ ਫਿਰ ਕਿਸੇ ਡਰ ਤੇ ਹੁੰਦਾ ਹੀ ਆ ਮਤਲਬ ਘਰੋਂ ਜਾਣ ਦਾ ਵੀ। ਹੁਣ ਕਿਹੜਾ ਕਿਹੜਾ ਸਮਾਨ ਘਰੋਂ ਚੁੱਕ ਕੇ ਖੜਾ, ਕਿੱਥੇ ਖੜਾਂਗੇ? ਕੋਈ ਖੜਨ ਦਾ ਜਗ੍ਹਾ ਹੈ ਨਹੀਂ, ਕੋਈ ਸੰਬੰਧ ਹੈ ਨਹੀਂ ਗਾ ਕਿਤੇ ਵੀ ਖੜਨ ਦਾ, ਨਾ ਸੰਦ ਸਾਡੇ ਕੋਲ। ਅਸੀਂ ਤੇ ਜਿਹੜੇ ਮਾਤੜ ਬੰਦੇ ਉਹਨਾਂ ਨੂੰ ਤੇ ਆਪਣੇ ਖਾਤੇ ਸੰਦ ਖੜਨਗੇ ਕਿ ਕੀ ਲਾਦੇ ਖੜਨੇ ਖਾਤੇ, ਕੋਈ ਰੁਜ਼ਗਾਰ ਤਾਂ ਹੈਗਾ ਨਹੀਂ ਕਿਤੇ ਵੀ ਜਾਣ ਦਾ।
ਅਹ ਤੁਸੀਂ ਦੇਖ ਸਕਦੇ ਹੋ ਕਿ ਇਹ ਹਾਲਾਤ ਨੇ। ਸਾਡੇ ਨਾਲ ਹੋਰ ਵੀ ਬਜ਼ੁਰਗ ਨੇ। ਬਾਪੂ ਜੀ, ਅਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਜ਼ੁਰਗਾਂ ਦੀਆਂ ਗੱਲਾਂ ਵੀ ਸੁਣੀਆਂ ਨੇ, ਕੁਝ ਹੱਡੀ ਅਹ ਜਿਹੜਾ ਆ ਆਪਣੇ ਪਿੰਡੇ ਤੇ ਵੀ ਹੰਡਾਇਆ ਏ, ਔਰ ਇਸ ਵਕਤ ਫੇਰ ਜਿਹੜਾ ਅਹ ਡਰ ਬਣਿਆ ਹੋਇਆ ਏ ਕਿ ਕਿਸੇ ਵੀ ਵੇਲੇ ਕੋਈ ਵੀ ਵੱਡਾ ਨੁਕਸਾਨ ਹੋ ਸਕਦਾ ਏ ਜਾਂ ਜੰਗ ਲੱਗਣ ਦਾ ਖਤਰਾ ਬਣਿਆ ਹੋਇਆ ਏ।
ਅਸੀਂ ਸਾਡਾ ਤਾਂ ਵੀ ਪਹਿਲਾਂ ਹੀ ਇਹ ਗੱਲ ਹੈ ਵੀ ਜੰਗ ਜਿਹੜੀ ਲੱਗਣੀ ਨਾ ਹੀ ਲੱਗੇ। ਤੇ ਦੂਜੀ ਗੱਲ ਇਹ ਹੈ ਵੀ ਜੋ ਪਹਿਲਾਂ ਉਹਨਾਂ ਛੀਨਿਆਂ ਵਾਲਿਆਂ ਮੱਲ ਲਿਆ, ਆਪਣਿਆਂ ਨੇ ਮੱਲ ਲਿਆ ਸੀ, ਉਹਨਾਂ ਨੇ ਉਧਰੋਂ ਲੁੱਟ ਮਾਰ ਕਰਕੇ ਲਿਆ ਸੀ। ਮੁੜ ਕੇ ਉਹਨਾਂ ਇਕਹੱਤਰ ਦੀ ਲੜਾਈ ਦੇ ਵਿੱਚ ਉਹਨਾਂ ਮੱਲ ਲਿਆ ਤੇ ਉਹ ਸਾਰੇ ਲੈ ਗਏ ਤੇ ਸਭ ਕੁਝ ਉਹਨਾਂ ਨੇ ਇੱਕ ਰੁੱਖ ਨਹੀਂ ਰਹਿਣ ਦਿੱਤਾ, ਕੋਈ ਘਰ ਦਾ ਬੂਹਾ ਨਹੀਂ ਰਹਿੰਦਾ, ਕੋਈ ਇੱਟ ਨਹੀਂ ਰਹਿਣ ਦਿੱਤੀ ਤੇ ਉਹਨਾਂ ਸਭ ਤਬਾਹ ਕਰਕੇ ਲੈ ਗਏ। ਤੇ ਡੇਢ ਸਾਲ ਦੇ ਵਿੱਚ ਮੁੜ ਕੇ ਨਹੀਂ ਸਾਨੂੰ ਇੱਥੇ ਲਿਆਂਦਾ ਇਹਨਾਂ। ਅਸੀਂ ਕਿਤੇ ਤੰਬੂਆਂ ਦੇ ਵਿੱਚ ਕਦੀ ਕਦੇ ਕਦੀ ਕਦੇ ਕਦੀ ਕਿਸੇ ਰਿਸ਼ਤੇਦਾਰ ਕੋ, ਇੰਨਾ ਚਿਰ ਕੌਣ ਰੱਖਦਾ, ਰੋਟੀ ਪਾਣੀ ਕੌਣ ਦਿੰਦਾ? ਤੇ ਅਸੀਂ ਕਹਿੰਦੇ ਵੀ ਜਿਹੜੀ ਮਾੜੀ ਚੰਗੀ ਅਸੀਂ ਤੇ ਖਾਂਦੇ ਆ, ਖਾਈ ਜਾਈਏ।
ਸਾਡੇ ਨਾਲ ਹੋਰ ਵੀ ਬਜ਼ੁਰਗ ਨੇ। ਹਾਲਾਤ ਜਿਹੜੇ ਨੇ ਜਦੋਂ ਅਜਿਹੇ ਬਣਦੇ ਨੇ ਤਾਂ ਜਿਹੜੇ ਆ ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ। ਬਾਪੂ ਜੀ, ਕਿੰਨੀ ਉਮਰ ਹੋ ਚੁੱਕੀ ਹੈ ਇਸ ਵਕਤ?
ਆਪਣੀ
ਹਾਂਜੀ,
ਆਪਣੀ ਹੋ ਗਈ ਸੱਤਰ ਕੁ।
ਔਰ ਫਿਰ ਤਾਂ ਉੱਨੀ ਸੌ ਪੈਂਹਠ ਔਰ ਉੱਨੀ ਸੌ ਇਕਹੱਤਰ ਜਿਹੜੀ ਆ ਅੱਖੀ ਡਿੱਠੀ ਹੋਏਗੀ, ਪਿੰਡੇ ਤੇ ਹੰਢਾਈ ਹੋਏਗੀ।
ਆਹੋ ਆਹੋ, ਦੇਖੀ ਆ ਲੜਾਈ ਇਕਹੱਤਰ ਦੀ, ਪੈਂਹਠ ਦੀ, ਕਾਰਗਿਲ ਦੀ।
ਹਾਂਜੀ, ਅੱਛਾ ਜੀ।
ਡੇਢ ਸਾਲ ਬਾਹਰ ਰਹੇ ਅਸੀਂ।
ਹਾਂਜੀ,
ਡੇਢ ਸਾਲ ਇੱਥੋਂ ਨਿਕਲ ਕੇ ਬਾਹਰ ਰਹੇ, ਉੱਥੇ ਘਰੋਂ ਬਘਰ ਨਗਰਾਂ ਨਹੀਂ ਸਰਦਾ। ਫੇਰ ਪਿੰਡ ਉਹਨਾਂ ਛੱਡਿਆ ਤੇ ਫੇਰ ਆਏ। ਥਾਂ ਟਿਕਾਣਾ ਨਹੀਂ ਸਾਨੂੰ ਲੱਭਣ ਡਿਆ ਇੱਥੇ ਤੇ।
ਅੱਛਾ,
ਐ ਸੁਹਾਗਾ ਫੇਰ ਕੇ ਸੀ ਸਭ ਜੋ ਮਕਾਨ ਜੋ ਰੁੱਖ ਲੈ ਗਏ ਵੱਢ ਕੇ।
ਸਿਰਫ ਇਹਨਾਂ ਬੋੜ ਬੋੜ ਆ ਬਚੇ ਰਹਿੰਦੇ ਨੇ।
ਉਹ ਬੋਰਡ ਬਚਿਆ, ਉਹ ਜਿਹੜਾ ਬਚਿਆ ਉਹ ਸਭ ਬਾਗ ਬੂਗ ਲੈ ਗਏ।
ਹੂੰ
ਇਹ ਵੇਖੀਆਂ ਲੜਾਈਆਂ।
ਹੂੰ ਪਿੰਡ ਦਾ ਹੋਰ ਜਾਨੀ ਨੁਕਸਾਨ ਕਿਹੋ ਜਿਹਾ ਹੋਇਆ ਸੀ?
ਹਾਂਜੀ, ਜਾਨੀ ਉਹ ਜਿਹੜਾ ਮਾਂਜਾ ਹੀ ਫੇਰ ਕੇ ਸਾਰਾ ਤੇ ਨਿਸ਼ਾਨ ਕੀ ਜੋ ਇੱਟ ਬੱਟਾ ਸਭ ਲੈ ਗਏ ਸੀ।
ਨਹੀਂ ਕੋਈ ਮਤਲਬ ਕਿ ਪਿੰਡ ਦੇ ਵਸਨੀਕ ਵੀ ਉਸ ਜੰਗ ਦੀ ਭੇਟ ਚੜੇ?
ਨਾ ਨਾ, ਉਹ ਜ- ਕੋਈ ਨਹੀਂ ਫੜਿਆ ਗਿਆ ਉਹ ਹਿਸਾਬ ਨਾਲ ਨ- ਨਿਕਲ ਗਏ ਸੀ ਉਹਨਾਂ ਪੁਲ ਹੀ ਉਹਦਾ ਤੋੜਿਆ ਜਨਤਾ ਨੂੰ ਲੰਘਾ ਕੇ, ਫੇਰ ਪੁਲ ਤੋੜਿਆ ਉਹਨਾਂ, ਇਹ ਚੱਕਰ।
ਹਾਂ ਹਾਂ, ਅੱਛਾ। ਇਹ ਦੋਸਤੋ, ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਜੰਗ ਲੱਗਦੀ ਹੈ ਤਾਂ ਬਿਧੀ ਚੰਦ ਛੀਨਾ ਪਿੰਡ ਹੈ ਜਿਹੜਾ, ਇੱਥੋਂ ਦੇ ਲੋਕ ਪਾਕਿਸਤਾਨ ਦੇ ਕੁਝ ਹਿੱਸੇ ਤੇ ਕਬਜ਼ਾ ਕਰਦੇ ਨੇ।
ਵਿਧੀ ਚੰਦ ਸੀ ਨਾ।
ਦੋਸਤੋ, ਬਿਧੀ ਚੰਦ ਛੀਨਾ ਇਹ ਪਿੰਡ ਹੈ ਭਾਰਤ ਪਾਕ ਸਰਹੱਦ ਤੋਂ ਕਰੀਬ ਇੱਕ ਕਿਲੋਮੀਟਰ ਦੀ ਦੂਰੀ ਤੇ। ਇੱਥੋਂ ਦੇ ਪਿੰਡ ਜਿਹੜੇ ਵਸਨੀਕ ਨੇ ਬਾਰਡਰ ਪਾਰ ਆਪਣੀਆਂ ਫਸਲਾਂ ਵੀ ਬੀਜਦੇ ਨੇ। ਔਰ ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਜੰਗ ਲੱਗਦੀ ਹੈ ਤਾਂ ਪਿੰਡ ਬਿਧੀ ਚੰਦ ਛੀਨਾ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਨੇ, ਉੱਥੋਂ ਦੇ ਲੋਕ ਨੇ, ਉਹਨਾਂ ਦੀਆਂ ਅੱਖਾਂ ਦੇ ਅਗਾੜੀ ਆ ਜਾਂਦਾ ਏ। ਕਾਰਨ ਕੀ ਰਹਿੰਦੇ ਨੇ ਕਿ ਇੱਥੋਂ ਦੇ ਲੋਕ ਜਦੋਂ ਭਾਰਤ ਦਾ ਜ਼ੋਰ ਪੈਂਦਾ ਹੈ ਤਾਂ ਪਾਕਿਸਤਾਨ ਦੇ ਉੱਪਰ ਕਬਜ਼ਾ ਕਰ ਲਿਆ ਜਾਂਦਾ ਹੈ ਕੁਝ ਹਿੱਸੇ ਦੇ ਉੱਪਰ, ਔਰ ਉੱਥੋਂ ਦੇ ਪਿੰਡਾਂ ਦੀ ਲੁੱਟਮਾਰ ਕਰਦੇ ਨੇ ਲੋਕ।
ਔਰ ਇਸ ਕਰਕੇ ਇਸ ਪਿੰਡ ਦਾ ਨਾਮ ਜਿਹੜਾ ਆ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਕਿ ਜੇਕਰ ਇਸ ਪਿੰਡ ਦੇ ਲੋਕ ਸਾਡੇ ਜਿਹੜਾ ਮੌਕਾ ਮਿਲਦਾ ਹੈ ਤਾਂ ਇਸ ਪਿੰਡ ਨੂੰ ਨਹੀਂ ਛੱਡਿਆ ਜਾਵੇਗਾ। ਇਹ ਪਾਕਿਸਤਾਨ ਦੇ ਵੱਲੋਂ ਵਿਉਂਤ ਬਣਾ ਲਈ ਜਾਂਦੀ ਹੈ। ਫਿਰ ਉੱਨੀ ਸੌ ਇਕਹੱਤਰ ਦੀ ਜੰਗ ਲੱਗਦੀ ਹੈ ਤਾਂ ਇਕਹੱਤਰ ਦੇ ਵਿੱਚ ਪਾਕਿਸਤਾਨ ਦਾ ਜ਼ੋਰ ਪੈਂਦਾ ਏ ਔਰ ਇਸ ਪਿੰਡ ਦੇ ਉੱਪਰ ਕਬਜ਼ਾ ਕਰ ਲਿਆ ਜਾਂਦਾ ਏ। ਸਾਰੇ ਪਿੰਡ ਨੂੰ ਪਹਿਲਾਂ ਹੀ ਭਾਰਤੀ ਫੌਜ ਵੱਲੋਂ ਪਿੰਡ ਦੇ ਲੋਕਾਂ ਨੂੰ ਇੱਥੋਂ ਜਿਹੜਾ ਆ ਕੱਢ ਲਿਆ ਜਾਂਦਾ ਏ ਔਰ ਪਿੰਡ ਦੇ ਉੱਪਰ ਪਾਕਿਸਤਾਨ ਦਾ ਕਬਜ਼ਾ ਹੋ ਜਾਂਦਾ ਹੈ। ਕਬਜ਼ੇ ਤੋਂ ਬਾਅਦ ਇਸ ਪਿੰਡ ਨੂੰ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ, ਮਲੀਆ ਮੇਟ ਕਰ ਦਿੱਤਾ ਜਾਂਦਾ ਹੈ ਪਾਕਿਸਤਾਨ ਦੇ ਵੱਲੋਂ। ਔਰ ਹੁਣ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ, ਮਾਸੂਮ ਲੋਕਾਂ ਦੀਆਂ ਜਾਨਾਂ ਜਾਣ ਤੋਂ ਬਾਅਦ ਬਹੁਤ ਸਾਰੇ ਲੋਕ ਜੰਗ ਦੀ ਮੰਗ ਕਰ ਰਹੇ ਨੇ, ਪਰ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਕਿਉਂਕਿ ਜੋ ਲੋਕ ਇਸ ਜੰਗ ਦੀ ਭੇਟ ਚੜ੍ਹਦੇ ਨੇ, ਜੰਗ ਦੇ ਵਿੱਚ ਜਿਹੜਾ ਦੋ ਚਾਰ ਹੁੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਹਾਲਾਤ ਕਿਸ ਤਰੀਕੇ ਦੇ ਹੁੰਦੇ ਨੇ ਔਰ ਕਿਵੇਂ ਉਹਨਾਂ ਨੂੰ ਮੁਸ਼ਕਲਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਕੀ ਨਾਮ ਹੈ ਜੀ ਤੁਹਾਡਾ?
ਗੁਰਬਖਸ਼ ਸਿੰਘ।
ਇਸ ਵਕਤ ਉਮਰ ਕਿੰਨੀ ਹੋ ਚੁੱਕੀ ਹੈ?
ਉਮਰ ਆ ਪੈਂਹਠ
ਹਾਂਜੀ, ਪੈਂਹਠ ਸਾਲ। ਔਰ ਉੱਨੀ ਸੌ ਇਕਹੱਤਰ ਤੇ ਪੈਂਹਠ ਦੀ ਜੰਗ ਵੇਲੇ ਤੁਹਾਡੀ ਉਮਰ ਕਿੰਨੀ ਸੀ?
ਉਹ ਛੋਟੇ ਜਿਹੇ ਹੀ ਹਾਂ।
ਅੱਖੀਂ ਡਿੱਠਾ ਇਹ ਹਾਲ ਉਹ, ਅੱਖੀਂ ਡਿੱਠਾ ਇਹ ਹਾਲ ਉਹ ਜਿਹੜਾ ਉਦੋਂ ਜੰਗ ਦੇ ਹਾਲਾਤ ਬਣੇ ਸੀ, ਪਾਕਿਸਤਾਨ ਦੇ ਕੁਝ ਹਿੱਸੇ ਤੇ ਪਹਿਲਾਂ ਤੁਹਾਡੇ ਪਿੰਡ ਵੱਲੋਂ ਕਬਜ਼ਾ ਕਰ ਲਿਆ ਜਾਂਦਾ ਹੈ, ਲੁੱਟਮਾਰ ਕੀਤੀ ਜਾਂਦੀ ਹੈ, ਫਿਰ ਉਹਨਾਂ ਉਹਨਾਂ ਵੱਲੋਂ
ਹੂੰ ਆ ਜਿਹੜਾ ਬਾਅਦ ਚ ਲੱਗਾ ਉਹਦਾ ਤੇ ਪਤਾ ਹੈ, ਐਨੂੰ ਗਏ ਆ ਤੁਰ ਕੇ।
ਹਾਂਜੀ,
ਹਾਂ,
ਕੀ ਹਾਲਾਤ ਸੀ ਉਦੋਂ?
ਹਾਲਾਤ ਕਾਹਦੇ, ਇਸ ਤਰ੍ਹਾਂ ਡਰ ਡੁਰ ਕੇ ਨਿਕਲੇ ਹਾਂ ਘਰ। ਹਾਲਾਤ ਮਾੜੇ ਸੀ, ਪੁਲ ਪੁਲ ਵੀ ਉੱਡ ਗਿਆ ਸੀ ਆ।
ਹਾਂਜੀ। ਪਿੰਡ ਬਿਧੀ ਚੰਦ ਛੀਨਾ ਤੋਂ ਬਜ਼ੁਰਗ ਮਾਤਾ ਜੀ ਜੁੜ ਰਹੇ ਨੇ। ਮਾਤਾ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਪੁੱਤ।
ਕੀ ਨਾਮ ਜੇ, ਕਿੰਨੀ ਉਮਰ ਹੋ ਚੁੱਕੀ ਹੈ ਇਸ ਵਕਤ?
ਗੰਗੋ। ਹੈ ਨੱਬੇ ਸਾਲ।
ਵਾਹ ਜੀ ਵਾਹ, ਮਾਤਾ ਜੀ ਦੀ ਉਮਰ ਨੱਬੇ ਸਾਲ ਹੈ ਔਰ ਇਸ ਵਕਤ ਬੜੀ ਵਧੀਆ ਆਵਾਜ਼ ਹੈ, ਸੁਣਦੇ ਵੀ ਵਧੀਆ ਨੇ ਔਰ ਸਿਹਤ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਜਵਾਨ ਵਿਅਕਤੀ ਦੇ ਨਾਲੋਂ ਵੀ ਦੋ ਗੁਣਾ ਵਧੀਆ ਹੋਏਗੀ। ਔਰ ਮਾਤਾ ਜੀ ਉੱਨੀ ਸੌ ਪੈਂਹਠ ਔਰ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਤੁਸੀਂ ਕਿੰਨੀ ਉਮਰ ਸੀ ਉਸ ਵਕਤ ਤੁਹਾਡੀ?
ਹਾਂ, ਪੰਦਰਾਂ ਸਾਲ ਦੀ।
ਪੂਰਾ ਉਹ ਅੱਖੀਂ ਡਿੱਠਾ ਹੈ ਹਾਲ?
ਹਾਂ, ਲਾਹੌਰ ਸੀ ਦਾ ਸੌਦਾ ਲੈਣ ਜਾਂਦੀ ਰਹੀ ਨਾਲ
ਅੱਛਾ ਜੀ, ਹਾਂਜੀ,
ਮਾਂ ਪਿਓ ਦੇ ਨਾਲ। ਹੈਂ, ਉੱਥੇ ਇਹੀ ਜਾਂਦੇ ਰਹੇ ਆ, ਮਤਲਬ ਘਰਾਂ ਦੇ ਵਿੱਚ ਚੌਂਕੀਦਾਰਾ ਸੀ ਹੈਂ, ਗਾਂਹ ਮੇਰੇ ਬਾਪ ਦਾ ਵੀ, ਤੇ ਉਹ ਉੱਥੇ ਨਾਂ ਨੂੰ ਦਰਜ ਕਰਨ ਨਾਲ ਜਾਂਦੇ ਰਹੇ।
ਅੱਛਾ ਜੀ,
ਹੈਂ, ਦਾਣਾ ਫੱਕਾ ਲਿਆਉਂਦੇ ਰਹੇ। ਹੈਂ, ਇਸੇ ਤਰ੍ਹਾਂ ਮੁੜ ਕੇ ਬਹਿਣ ਉੱਠਣ ਹੋ ਗਿਆ। ਮੁੜ ਕੇ ਫਿਰ ਜੰਗ ਲੱਗਾ ਤੇ ਅਸੀਂ ਉਧਰੋਂ ਖੇਮ ਕਰਨ ਆ ਗਏ।
ਅੱਛਾ ਜੀ।
ਆ ਖੇਮ ਕਰਨ ਮੁੜ ਕੇ ਮੈਂ ਇੱਥੇ ਮੰਗੀ, ਇੱਥੇ ਵਿਆਹੀ ਆਈ।
ਅੱਛਾ, ਕਦੋਂ ਵਿਆਹ ਹੋਇਆ?
ਵਿਆਹ ਮੇਰਾ ਨੱਬੇ ਚ।
ਉੱਨੀ ਸੌ ਨੱਬੇ ਦੇ ਵਿੱਚ ਵਿਆਹ ਹੁੰਦਾ ਹੈ। ਔਰ ਜੰਗ ਦੇ ਹਾਲਾਤ ਜਿਹੜੇ ਆ, ਮੌ- ਅਹ ਜਦੋਂ ਜੰਗ ਅਹ ਲੱਗਦੀ ਹੈ ਉੱਨੀ ਸੌ ਪੈਂਹਠ ਦੀ, ਉੱਨੀ ਸੌ ਇਕਹੱਤਰ ਦੀ, ਉਦੋਂ ਕਹਿੰਦੇ ਨੇ ਇਹ ਜਿਹੜਾ ਪਿੰਡ ਹੈ ਪਹਿਲਾਂ ਪਾਕਿਸਤਾਨ ਤੇ ਕੁਝ ਕਬਜ਼ਾ ਕਰ ਲੈਂਦਾ ਹੈ, ਬਾਅਦ ਚ ਪਾਕਿਸਤਾਨ ਦੇ ਲੋਕ ਇੱਥੇ ਕਬਜ਼ਾ ਕਰਦੇ ਨੇ।
ਹਾਂ, ਹਾਂ, ਇਸੇ ਤਰ੍ਹਾਂ ਬਣਦੀ ਆਈ। ਕਦੀ ਉਧਰ ਚਲੇ ਗਏ, ਕਦੀ ਇੱਧਰ ਆਣ ਕੇ ਪਿੰਡ ਮੰਨ ਲਏ। ਹੈਂ, ਅਸੀਂ ਹੁਣ ਉਧਰੋਂ ਆਣ ਕੇ ਤੇ ਖੇਮ ਕਰਨ ਮੱਲਿਆ ਸੀ। ਖੇਮ ਕਰਨੋਂ ਅਸੀਂ ਮੁੜ ਕੇ ਬਾਅਦ ਦੇ ਵਿੱਚ ਨਹੀਂ ਉੱਠੇ। ਇੰਨੇ ਜੰਗ ਲੱਗਦੇ ਰਹੇ, ਮੁੜ ਕੇ ਨਹੀਂ ਅਸੀਂ ਉੱਠੇ। ਹੈਂ, ਵਿਆਹੀ ਵੀ ਮੈਂ ਛੇ- ਅਹ ਖੇਮ ਕਰਨੋਂ ਇੱਥੇ ਆਈ ਹਾਂ।
ਅੱਛਾ ਜੀ।
ਹਾਂਜੀ।
ਤੇ ਇਹ ਜਿਹੜਾ ਅਹ, ਮ- ਅਹ, ਜੰਗ ਦੇ ਹਾਲਾਤ ਹੁੰਦੇ ਨੇ, ਏਸੀ ਕਮਰਿਆਂ ਦੇ ਵਿੱਚ ਹਾਕਮ ਕਹਿ ਦਿੰਦੇ ਨੇ ਕਿ ਜੰਗ ਲਾ ਦਿੱਤੀ ਜਾਵੇ, ਆਮ ਲੋਕ ਜਿਹੜੇ ਜੰਗ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਦੇ ਨੇ ਉਹ ਉਹ ਕਿਹੋ ਜਿਹਾ ਮਹਿਸੂਸ ਕਰਦੇ ਨੇ?
ਆਹੀ ਤੰਬੂ ਲਾ ਕੇ ਬਹਿ ਜਾਂਦੇ ਸਾਂ ਤੇ ਕਾਨੇ ਭੰਨ ਕੇ ਕਾਨਿਆਂ ਦੀ ਛੱਤ ਪਾ ਲੈਣੀ, ਕੰਧਾਂ ਕਰ ਲੈਣੀਆਂ ਕੱਚੀਆਂ ਰਤੇ ਦੀਆਂ ਕਰ ਲੈਣੀਆਂ, ਤੇ ਕੁੜੀਆਂ ਨੇ ਮਿੱਟੀ ਲੈਣ ਜਾਣਾ ਤੇ ਮਿੱਟੀ ਦੇ ਥੋਬੇ ਲਾ ਲਾ ਕੇ ਤੇ ਘਰ ਬਣਾ ਲੈਣਾ।
ਇਹ ਲੱਗਦਾ ਹੈ ਕਿ ਜੰਗ ਜਿਹੜੀ ਆ ਕਿਸੇ ਮਸਲੇ ਦਾ ਹੱਲ ਹੈ?
ਹੁਣ ਇਹ ਪੁੱਤ ਗਾਂਹ ਦੀਆਂ ਗੱਲਾਂ ਦਾ ਨਹੀਂ ਮੈਨੂੰ ਪਤਾ ਲੱਗਦਾ। ਹੁਣ ਉਮਰ ਹੋ ਗਈ ਵੱਡੀ ਤੇ ਅਕਲ ਪਛਾਣ ਦੇ ਵਿੱਚ ਨਹੀਂ ਆਉਂਦੀ।
ਜੰਗ ਲੱਗਣੀ ਚਾਹੀਦੀ ਹੈ ਜਾਂ ਨਹੀਂ ਲੱਗਣੀ ਚਾਹੀਦੀ?
ਅਸੀਂ ਤਾਂ ਆਨੇ ਆ ਵੀ ਆ ਬੱਚੇ ਜਿਹੜੇ ਨਿੱਕੇ ਨਿੱਕੇ ਪਨੀਰੀ ਪਾਲੀ ਆ, ਇਹ ਆਪਣੇ ਲਹਿੰਦੀ ਰਹਿੰਦੀ ਦੁਨੀਆ ਤੱਕ ਜਿਉਣ ਤੇ ਆਪਣੀਆਂ ਜਵਾਨੀਆਂ ਮਾਣਨ। ਲੜਾਈਆਂ ਦੇ ਵਿੱਚ ਕੁਛ ਨਹੀਂ, ਜਿਹੜਾ ਮਰ ਗਿਆ ਹੋ ਗਿਆ।
ਹੁਣ ਵੀ ਪਾਕਿਸਤਾਨ ਦੇ ਨਾਲ ਜਿਹੜੇ ਹਾਲਾਤ ਨੇ ਇਦਾਂ ਦੇ ਬਣੇ ਹੋਏ ਨੇ ਕਿ ਕਿਸੇ ਵੀ ਵੇਲੇ ਕੁਝ ਵੀ ਹੋ ਸਕਦਾ ਹੈ।
ਹੋ ਸਕਦਾ, ਭਾਵੇਂ ਉਹ ਰਾਤ ਨੂੰ ਆਪਾਂ ਨੂੰ ਜੋ ਮਰਜ਼ੀ ਕਰ ਸਕਣ, ਹੈਂ, ਪਰ ਹਾਲੇ ਤਾਂ ਜੇ ਸਰਾਣੇ ਬਾਂਹ ਦੇ ਕੇ ਸਮਝਦਾ ਹੈ, ਜਦੋਂ ਲੈ ਜਾਣਗੇ ਲੈ ਜਾਣਗੇ, ਛੱਡ ਜਾਣਗੇ ਛੱਡ ਜਾਣਗੇ, ਮਰ ਜਾਣਗੇ ਨਾ ਮਰ ਜਾਣਗੇ।
ਪਰ ਇਹ ਜੰਗ ਜ- ਅਹ ਲੱਗਣੀ ਚਾਹੀਦੀ ਹੈ ਜਾਂ ਨਹੀਂ ਲੱਗਣੀ ਚਾਹੀਦੀ, ਸਰਕਾਰ ਤੱਕ ਕੋਈ ਗੱਲ ਕਹਿਣੀ ਚਾਹੁੰਦੇ ਹੋ?
ਇਹੋ ਕਹਿਣੀ ਚਾਹੁੰਦੇ ਵੀ ਸਾਨੂੰ ਸਹਿਮਤੀ ਚਾਹੀਦੀ ਆ।
ਆਮ ਲੋਕ ਨਹੀਂ ਨਾ ਚਾਹੁੰਦੇ ਜੰਗ।
ਨਹੀਂ ਚਾਹੁੰਦੇ ਲੜਾਈ। ਆ ਜਿਹੜੇ ਬੱਚੇ ਨਿੱਕੇ ਨਿੱਕੇ ਗਾਂਹ ਪਲ ਡਏ ਨੇ, ਇਹਨਾਂ ਕੀ ਵੇਖਿਆ?
ਤੁਸੀਂ ਲਾਹੌਰ ਜਾਂਦੇ ਰਹੇ ਹੋ, ਪਾਕਿਸਤਾਨ ਦੇ ਲੋਕਾਂ ਨਾਲ ਮਿਲਦੇ ਰਹੇ ਹੋ, ਕੀ ਉੱਥੋਂ ਦੇ ਲੋਕ ਜੰਗ ਚਾਹੁੰਦੇ ਨੇ?
ਹਾਂ, ਲਵਰ ਜਾਂਦੇ। ਹੁਣ ਇਹਨਾਂ ਨਹੀਂ ਪੁੱਤ ਮੈਨੂੰ ਪਤਾ ਵੀ ਉਹ ਚਾਹੁੰਦੇ ਨੇ ਕਿ ਨਹੀਂ, ਆਪਾਂ ਨਹੀਂ ਚਾਹੁੰਦੇ।
ਤੁਸੀਂ ਮਿਲਦੇ ਰਹੇ ਹੋ, ਕਿਹੋ ਜਿਹਾ ਉਹਨਾਂ ਦਾ ਸੁਭਾਅ ਸੀਗਾ, ਮਿਲਣ ਵਰਤਣ ਵਾਲੇ ਸੀ ਜਾਂ?
ਸੁਭਾਅ ਤਾਂ ਲੜਕੀਆਂ ਤਾਂ ਬ- ਬਰਛੀਆਂ ਤੇ ਟੰਗ ਕੇ ਘੁਮਾ ਦਿੰਦੇ ਸੀ, ਹੈਂ, ਦੇ ਸੀ, ਬੇਇੱਜ਼ਤੀ ਕਰਦੇ ਸੀ, ਪਰ ਉਹ ਬੇਇੱਜ਼ਤੀ ਹੁਣ ਚੱਲ ਸਾਥੋਂ ਝੱਲੀ ਨਹੀਂ ਜਾਂਦੀ। ਸਾਡੇ ਬੱਚੇ ਨੇ ਨਿੱਕੀ ਨਿੱਕੀ ਪਨੀਰੀ ਪਲਣ ਡਈ ਆ, ਪਰ ਨਹੀਂ, ਅਸੀਂ ਹੁਣ ਇਹ ਮਾਹੌਲ ਨਹੀਂ ਚਾਹੁੰਦੇ।
ਬੜਾ ਜ਼ੁਲਮ ਹੁੰਦਾ ਸੀ।
ਜ਼ੁਲਮ ਹੁੰਦਾ ਏ ਸਿੱਖਾਂ ਦੇ ਨਾਲ, ਇਹ ਬਹੁਤ ਜ਼ੁਲਮ ਕਰਦੇ ਰਹੇ, ਬਹੁਤ ਜ਼ੁਲਮ ਕਰਦੇ, ਪਰ ਨਹੀਂ, ਹੁਣ ਨਹੀਂ ਚਾਹੀਦਾ। ਆ ਬੱਚੇ ਨਿੱਕੇ ਨਿੱਕੇ ਪਾਲੀ ਆ, ਕਿਸ ਤਰ੍ਹਾਂ ਪਾਲੀਦੇ ਨੇ, ਕਿਸ ਤਰ੍ਹਾਂ ਵੱਡੇ ਕਰੀਦੇ ਨੇ, ਤੇ ਅਗਲੇ ਮਰੋੜ ਕੇ ਸੁੱਟ ਦਿੰਦੇ ਨੇ।
ਤੁਸੀਂ ਦੇਖ ਸਕਦੇ ਹੋ ਜਿਹੜੇ ਜੰਗ ਦੇ ਹਾਲਾਤ ਹੁੰਦੇ ਨੇ, ਹੱਦ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਬੇਪਤੀਆਂ ਕੀਤੀਆਂ ਜਾਂਦੀਆਂ ਨੇ, ਛੋਟੇ ਛੋਟੇ ਬੱਚੇ ਵੀ ਜਿਹੜੇ ਬਖਸ਼ੇ ਨਹੀਂ ਜਾਂਦੇ। ਮੁੱਖ ਦੀ ਗੱਲ ਹੈ ਕਿ ਜਿਹੜੇ ਬਾਰਡਰ ਦੇ ਨਜ਼ਦੀਕ ਪਿੰਡ ਨੇ, ਇੱਥੋਂ ਦੇ ਲੋਕ ਕਦੇ ਵੀ ਜੰਗ ਨਹੀਂ ਚਾਹੁੰਦੇ ਔਰ ਜੇਕਰ ਜੰਗ ਲੱਗਦੀ ਹੈ ਤਾਂ ਬਹੁਤ ਵੱਡਾ ਨੁਕਸਾਨ ਹੋਵੇਗਾ, ਲੋਕ ਬੇਘਰ ਹੋਣਗੇ। ਇਸ ਵਕਤ ਜੋ ਹਾਲਾਤ ਬਣੇ ਹੋਏ ਨੇ, ਉਸ ਦੀ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਡੇ ਤੱਕ ਪਹੁੰਚਾਈ ਹੈ। ਇਹ ਬਾਰਡਰ ਦੇ ਨਜ਼ਦੀਕ ਪਿੰਡ ਹੈ ਬਿਧੀ ਚੰਦ ਛੀਨਾ, ਜੋ ਡੇੜ ਸਾਲ ਤੱਕ ਪਾਕਿਸਤਾਨ ਦੇ ਕਬਜ਼ੇ ਵਿੱਚ ਰਹਿੰਦਾ ਏ। ਉਸ ਤੋਂ ਬਾਅਦ ਲੋਕ ਦੁਬਾਰਾ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਨੇ ਔਰ ਜਿਨ੍ਹਾਂ ਲੋਕਾਂ ਨੇ ਇਹ ਹਾਲਾਤ ਦੇਖੇ ਨੇ ਕਿ ਕਿਸ ਤਰੀਕੇ ਨਾਲ ਉਹ ਡੇੜ ਸਾਲ ਤੱਕ ਬੇਘਰ ਰਹੇ, ਦਰ ਦਰ ਦੀਆਂ ਠੋਕਰਾਂ ਖਾਧੀਆਂ, ਸਹਾਰਾ ਨਹੀਂ ਕੋਈ ਮਿਲਿਆ, ਉਹ ਲੋਕ ਕਦੇ ਵੀ ਜੰਗ ਨਹੀਂ ਚਾਹੁੰਦੇ। ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਡੇ ਤੱਕ ਪਹੁੰਚਾਈ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।